ਆਹ ਦੇਖੋ, ਇਹਦਾ ਬੇੜਾ ਬੈਠ ਜੀ, ਮੈਂ ਕੀ ਕਹਾਂ ਸਾਰੇ ਇੱਥੇ ਪ੍ਰਬੰਧਕਾਂ ਦਾ, ਕੀ ਕਰ ਰਹੇ ਹੈ ਸ਼ਹਿਰ ਦੇ ਵਿੱਚ, ਗੰਦ ਪਾਇਆ ਪਿਆ ਇਹਨਾਂ ਨੇ। ਆ ਦੇਖੋ,
ਇਹ ਸਾਰੀ ਪ੍ਰਾਪਰਟੀ ਸਰਕਾਰੀ ਬਣਾ, ਸਰਕਾਰ ਦੀ ਬਣਾਈ ਹੋਈ ਹੈ।
ਨਾ ਨਾ ਦੁਕਾਨ ਸਾਂਝੀ ਹੈ ਮਿਊਨਿਸਪਲ ਕਮੇਟੀ ਦੀ, ਟੂਰਿਜ਼ਮ ਮਹਿਕਮੇ ਦੀ। ਪੈਸਾ ਟੂਰਿਜ਼ਮ ਮਹਿਕਮੇ ਨੇ ਲਾਇਆ ਸੀ ਇੱਕ ਕਰੋੜ ਰੁਪਈਆ ਉਦੋਂ ਵੀਹ ਸਾਲ ਪਹਿਲਾਂ।
ਜੀ ਜੀ
ਅੱਜ ਕਿੰਨੇ ਕਰੋੜ ਬਣਦਾ ਐਸਕੇਲੇਸ਼ਨ ਦੇਖੀ ਦਾ। ਤੇ ਜ਼ਮੀਨ ਸੀ ਕਮੇਟੀ ਦੀ, ਮਤਾ ਪਾਸ ਕਰਕੇ ਲੱਗਿਆ।
ਹੂੰ
ਕਮੇਟੀ ਦੀ ਇਨਕਮ ਸੀ ਹੁਣ ਤੱਕ ਸਾਰੀ ਪੰਜ ਪੰਜ ਲੱਖ ਮਹੀਨਾ ਦੀ ਆ ਰਹੇ, ਦੋਹਾਂ ਨੂੰ ਆ ਰਿਹਾ ਸੀ। ਪਤਾ ਹੀ ਨਹੀਂ ਠੇਕੇਦਾਰ ਪੈਸੇ ਦੇ ਗਿਆ ਕੀ ਨਹੀਂ ਦੇ ਗਿਆ, ਕੀ ਹਿਸਾਬ ਕਿਤਾਬ ਹੈ।
ਜੀ।
ਕਿਸੇ ਪਾਸੇ ਕੁਛ ਹੈ ਹੀ ਨਹੀਂ।
ਐਮਸੀ ਬਕਸੇ ਵੀ ਉਤਾਰ ਲਈ ਗਏ ਆ ਜੀ ਇੱਥੇ ਦੇ।
ਦੇਖੋ ਜੀ, ਚੋਰੀ ਹੋ ਰਹੀ ਹੈ, ਨਸ਼ੇੜੀ ਅੱਡਾ ਬਣ ਚੁੱਕਿਆ ਹੈ। ਸਭ ਗੰਦੇ ਕੰਮ ਰਾਤ ਨੂੰ ਇੱਥੇ ਆ ਕੇ ਹੁਣ ਜੂਆ ਇੱਥੇ ਚੱਲਦਾ ਹੈ, ਹੋਰ ਬੁਰਾਈਆਂ ਇੱਥੇ ਹੁੰਦੀਆਂ। ਆ ਤੋੜ ਕੇ ਅੰਦਰ ਲੰਘ ਜਾਏ, ਦੱਸੋ। ਆ ਆ ਦੇਖੋ, ਆ ਆ ਦੇਖੋ, ਸਾਰੇ ਪਾਸੇ ਹਾਲ ਬਣਿਆ, ਕਲੀਨ ਚੋਰੀ ਕਰਕੇ
ਇਹ ਲੋਕਲ ਲੋਕਾਂ ਨੂੰ ਵੀ ਇਹਦੀ ਪਰੇਸ਼ਾਨੀ ਆ ਰਹੀ ਹੈ ਜੀ ਕੋਈ?
ਲੋਕ। ਮੈਂ ਇਹਦਾ ਬੜਾ ਆਨੰਦ ਮਾਣਦੇ ਸੀ।
ਜੀ
ਇੰਨਾ ਵੱਡਾ ਕੰਪਲੈਕਸ ਸੀ ਇਹ ਚਾਵਲਾ ਦਾ, ਟੂਰਿਜ਼ਮ ਦਾ, ਕਿ ਲੋਕ ਆਨੰਦ ਮਾਣਦੇ ਸੀ। ਚਾਹ ਪਾਣੀ, ਵਿਆਹ ਸ਼ਾਦੀਆਂ, ਛੋਟੇ ਸਮਾਗਮ ਹੁੰਦੇ ਸੀ।
ਜੀ ਜੀ
ਲੇਕਿਨ ਚਾਵਲਾ ਛੱਡ ਗਿਆ ਕੀ ਛੱਡ, ਮੈਨੂੰ ਇਸ ਗੱਲ ਦਾ ਪਤਾ ਨਹੀਂ। ਜਦੋਂ ਠੇਕਾ ਖਤਮ ਹੋ ਗਿਆ, ਕਮੇਟੀ ਦਾ ਫਰਜ਼ ਬਣਦਾ ਹੈ ਆਕਸ਼ਨ ਕਰੇ, ਟੂਰਿਜ਼ਮ ਮਹਿਕਮੇ ਨਾਲ ਗੱਲ ਤਾਲਮੇਲ ਕਰੇ ਸਰਕਾਰ ਪੰਜਾਬ ਨਾਲ, ਆਕਸ਼ਨ ਕਰੇ, ਨਵੇਂ ਸਿਰੋਂ ਦੇਵੇ।
ਜੀ ਹੂੰ ਜੀ ਜੀ
ਬਹੁਤ ਲੋਕ ਦੇਣ ਚਾਹ ਦੇਣ ਵਾਸਤੇ ਮੈਨੂੰ ਲੋਕਾਂ ਦੇ ਫੋਨ ਆਏ, ਕਹਿੰਦੇ ਸਾਨੂੰ ਦਿਓ, ਸਾਨੂੰ ਉਹ ਚਲਾਵਾਂਗੇ। ਅਰਹੀਆਂ ਚੀਜ਼ ਹੈ, ਬੜਾ ਵੱਡੀ ਦੇਣ ਮੇਰੇ ਵੱਲੋਂ, ਦਾਸ ਵੱਲੋਂ, ਉਦੋਂ ਕਿ ਸਾਡੀ ਸਰਕਾਰ ਵੱਲੋਂ, ਪਰ ਕੋਈ ਹੈ ਹੀ ਨਹੀਂ ਕਿਸੇ ਪਾਸੇ।
ਹੂੰ ਹੁਣ ਪ੍ਰਧਾਨ ਵੀ ਕਾਂਗਰਸ ਪਾਰਟੀ ਦਾ ਜੀ, ਕੀ ਉਹ ਵੀ ਨਹੀਂ ਗੌਰ ਕਰ ਰਹੇ ਜੀ?
ਪ੍ਰਧਾਨ ਜੀ ਨਾਲ ਮੇਰੇ ਨਾਲ ਇਸ ਬਾਰੇ ਗੱਲ ਨਹੀਂ ਹੋਈ ਹੈ।
ਜੀ।
ਮੈਂ ਨਾ ਮੈਨੂੰ ਤਾਂ ਅਚਾਨਕ ਕੱਲ੍ਹ ਲੋਕਾਂ ਨੇ ਕਿ ਅੱਜ ਮੈਂ ਇੱਥੇ ਆ ਗਿਆ।
ਜੀ।
ਮੈਂ ਗੱਲ ਜ਼ਰੂਰ ਕਰਾਂਗਾ ਕਿ ਭਾਈ ਕੀ ਕਰ ਰਹੇ ਹੋ ਤੁਸੀਂ, ਈਓ ਸਾਹਿਬ ਤੁਸੀਂ ਕੀ ਕਰ ਰਹੇ ਹੋ?
ਜੀ ਜੀ ਹੂੰ
ਪਹਿਲਾਂ ਚੋਰੀ ਤੁਹਾਡੇ ਏਡੀ ਵੱਡੀ, ਮੈਨੂੰ ਤਾਂ ਦੱਸ ਕੇ ਹਟੇ, ਫਿਰ ਕਮਿਊਨਿਟੀ ਸੈਂਟਰ ਸਾਰੀਆਂ ਟੂਟੀਆਂ ਲਾਹ ਕੇ ਲੈ ਗਏ, ਇੰਨੀ ਮਹਿੰਗੀਆਂ ਮਹਿੰਗੀ, ਹੈ ਹੀ ਨਹੀਂ ਧਿਆਨ, ਪੂਰਾ ਜੰਗਲ ਰਾਜ ਹੈ।
ਜੀ ਜੀ
ਬਹੁਤ ਅਫਸੋਸ ਹੈ ਮੈਨੂੰ, ਕੀ ਕਹਾਂ ਮੈਂ ਤੁਹਾਨੂੰ। ਉਰੇ ਆ ਕੇ ਦੇਖੋ, ਸਾਰਾ ਰੇਲਿੰਗ ਸੀ ਇੱਥੇ, ਗੇਟ ਸੀ, ਪੱਟ ਕੇ ਲੈ ਗਏ। ਹੈ ਹੀ ਨਹੀਂ ਕਮੇਟੀ। ਦੇਖੋ ਲੋਕੋ ਲੋੜਾ ਆ ਗਏ, ਮੈਂ ਤਾਂ ਹੈਰਾਨ ਬਹੁਤ ਹਾਂ।
ਅੱਗੇ ਤੋਂ
ਇਹ ਕਰ ਕੀ ਰਹੀ ਸਰਕਾਰ? ਸੁੱਤੇ ਪਏ। ਆ ਦੇਖੋ ਕਿੱਡੀ ਸੋਹਣੀ ਮਤਲਬ ਰੈਸਟੋਰੈਂਟ, ਕਿੱਡਾ ਵੱਡਾ, ਐਡਾ ਵੱਡਾ ਲਾਉਣ ਹੈ ਪਾਰਟੀਆਂ ਵਾ ਸ਼ਾਦੀਆਂ ਵਾਸਤੇ। ਆ ਦੇਖ ਇੱਥੇ ਇੱਥੇ ਸਾਡਾ ਪੱਥਰ ਲੱਗਿਆ ਹੋਇਆ ਸੀ ਉਦਘਾਟਨ ਦਾ। ਦਸੰਬਰ ਜੋ ਅਸੀਂ ਉਦਘਾਟਨ ਕੀਤਾ, ਪੱਥਰ ਸੀ ਇੱਥੇ ਮੇਰਾ, ਅੰਬਿਕਾ ਸੋਨੀ ਮੋਹਨ ਸਿੰਘ ਦਾ, ਉਹ ਵੀ ਇੱਥੇ ਹੈ ਨਹੀਂ ਅੱਜ। ਪਹਿਲਾਂ ਅਸੀਂ ਨਹੀਂ ਪੱਥਰ ਰੱਖਿਆ ਚਾਰ ਵਿੱਚ ਤੇ ਛੇ ਚ ਅਸੀਂ ਦੋ ਉਦਘਾਟਨ, ਦੋ ਸਾਲ ਬਾਅਦ। ਪੱਥਰ ਦੇਖੋ, ਆਹ ਦੇਖੋ ਹਾਲ, ਆਹ ਦੇਖੋ ਐਂਟਰੀ ਆ, ਆਹ ਆ ਬੂਟੇ ਸੁੱਕੇ ਪਏ ਦੇਖੋ, ਆਹ ਬੂਟੇ, ਆਹ ਹਾਲ ਦੇਖੋ। ਬਣਾਈ ਹੋਈ ਸੀ ਟੂਰਿਜ਼ਮ ਮਹਿਕਮੇ ਵੱਲੋਂ। ਮੈਂ ਮਿਹਨਤ ਕਰਕੇ, ਉਦੋਂ ਡੀਪੀ ਰੈੱਡੀ ਇੱਥੇ ਸਾਡੇ ਐਮਡੀ ਸੀ ਪੰਜਾਬ ਟੂਰਿਜ਼ਮ ਦੇ, ਉਹਨੇ ਬੜੀ ਮਿਹਨਤ ਕੀਤੀ। ਮੇਰੇ ਕੋਲ ਮਹਿਕਮਾ ਸੀ। ਹਮੇਸ਼ਾ ਮੈਂ ਇਲਾਕੇ ਦੇ ਲੋਕ ਹਿੱਤ ਵਾਸਤੇ ਵਿਕਾਸ ਲੈ ਕੇ ਆਇਆ। ਪਰ ਅਫਸੋਸ ਹੈ ਕਿ ਅੱਜ ਇੰਨਾ ਕੰਮ ਖਰਾਬ ਹੋ ਗਿਆ ਸਰਕਾਰ ਦਾ, ਲੋਕ ਇਹਨੂੰ ਵੋਟਾਂ ਪਾ ਕੇ ਪਛਤਾ ਰਹੇ ਹੈ।
ਪਰ ਨੁਮਾਇੰਦਿਆਂ ਵੱਲੋਂ ਤਾਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਕੁਰਾਲੀ ਸ਼ਹਿਰ ਦਾ ਵਿਕਾਸ ਕੀਤਾ ਗਿਆ ਹੈ ਜੀ।
ਦਾਅਵੇ ਹੀ ਦਾਅਵੇ ਹੈ ਨਾ ਆਪਣਾ ਯੁੱਧ ਨਸ਼ਿਆਂ ਵਿਰੁੱਧ। ਸੁੱਤੀ ਸਰਕਾਰ ਸੁੱਤੀ ਪਈ ਸਾਢੇ ਤਿੰਨ ਸਾਲ ਪਹਿਲਾਂ, ਵੋਟਾਂ ਨੇੜੇ ਆ ਗਈਆਂ ਸਤਾਈ 'ਚ, ਹੁਣ ਡਰਾਮਾ ਕਰਨ ਲੱਗੇ ਹੋਏ ਆ। ਗਿਆਰਾਂ ਸੌ ਰੁਪਏ ਬੀਬੀਆਂ ਨੂੰ ਦੇ ਸਕੇ ਭੱਤਾ ਜੋ ਕਿਹਾ ਸੀ ਇਹਨਾਂ ਨੇ। ਜੰਗਲ ਰਾਜ, ਬੁਰਾ ਹਾਲ ਚਾਰੇ ਪਾਸੇ, ਨਸ਼ਾ ਵਿਕ ਰਿਹਾ, ਚਿੱਟਾ ਵਿਕ ਰਿਹਾ। ਸਰਕਾਰ ਲੱਗੀ ਹੋਈ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਨਜਾਇਜ਼ ਮਾਈਨਿੰਗ ਚੱਲ ਰਹੀ ਹੈ, ਰੋਜ਼ ਗੈਂਗਸਟਰ ਵਾਰ ਹੋ ਰਹੀ ਹੈ। ਸਰਕਾਰ ਹੈ ਕਿੱਥੇ? ਅਫਸੋਸ ਹੈ ਮੈਨੂੰ ਕਿ ਜੋ ਅੱਜ ਪੰਜਾਬ ਦਾ ਹਾਲ ਹੈ, ਦੁਰਦਸ਼ਾ ਪੰਜਾਬ ਦੀ ਹੋ ਰਹੀ ਹੈ, ਇੰਨਾ ਕਰਜ਼ਈ ਪੰਜਾਬ ਹੋ ਚੁੱਕਿਆ ਕਿ ਇਹਨਾਂ ਨੂੰ ਕਰਜ਼ੇ ਦਾ ਵਿਆਜ ਮੋੜਨ ਵਾਸਤੇ ਕਰਜ਼ਾ ਲੈਣਾ ਪੈ ਰਿਹਾ। ਇਹ ਆਪ ਸਰਕਾਰ ਨੂੰ, ਮਾਨ ਸਰਕਾਰ ਨੂੰ। ਵੱਡੇ ਵੱਡੇ ਦਮਗਜੇ ਮਾਰਦੇ ਸਿਆਂ ਕਰਦੇ, ਕੁਛ ਨਹੀਂ ਹੈ। ਸਭ ਅਖੌਤੀ ਫਿਲਮਾਂ 'ਚ ਹੈ, ਕਾਗਜ਼ਾਂ ਵਿੱਚ ਹੀ ਹੈ, ਗਰਾਊਂਡ ਲੈਵਲ ਤੇ ਕੁਛ ਨਹੀਂ ਹੈ।
ਸੋ ਕੰਗ ਸਾਹਿਬ, ਕੁਝ ਦਿਨ ਪਹਿਲਾਂ ਤੁਹਾਡਾ ਅਨਾਜ ਮੰਡੀ ਵਿਖੇ ਵੀ ਦੌਰਾ ਕੀਤਾ ਗਿਆ, ਉੱਥੇ ਵੀ ਬਹੁਤ ਜ਼ਿਆਦਾ ਖਾਮੀਆਂ ਪਾਈਆਂ ਗਈਆਂ, ਜਿਵੇਂ ਕਿ ਪਾਣੀ ਦੀ ਸਮੱਸਿਆ ਹੋ ਗਈ ਹੈ, ਹੋਰ ਕਈ ਸਮੱਸਿਆਵਾਂ ਸੀਗੀਆਂ।
ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਸਿਸਟਮ ਹੁੰਦਾ, ਇੱਕ ਜ਼ਿੰਮੇਵਾਰੀ ਹੁੰਦੀ ਹੈ। ਮਾਰਕੀਟ ਕਮੇਟੀ ਜ਼ਿੰਮੇਵਾਰੀ ਹੈ, ਕਮੇਟੀ ਦੀ ਹੈ, ਗ੍ਰੇਨ ਮਾਰਕੀਟ ਦੀ ਹੈ, ਮਿਊਨਿਸਪਲ ਕਮੇਟੀ ਜ਼ਿੰਮੇਵਾਰੀ ਹੈ, ਸਾਰੇ ਸ਼ਹਿਰ ਦੀ ਹੈ, ਵਿਕਾਸ ਦੀ ਹੈ। ਸੀਵਰੇਜ, ਲਾਈਟਾਂ, ਸਿਸਟਮ, ਸਾਫ ਸਫਾਈ, ਪਾਰਕ ਬਣਿਆ ਚਾਵਲਾ ਸੈਂਟਰ, ਇਹਦੀ ਸਾਫ ਚਾਹੀਦਾ ਨੂੰ ਠੇਕੇ ਦੇਣਾ, ਦੁਬਾਰਾ ਇਹਦੀ ਆਕਸ਼ਨ ਕਰਨੀ। ਪੰਜ ਲੱਖ ਰੁਪਏ ਸਾਲ ਦਾ ਆਉਂਦਾ ਸੀ, ਪਤਾ ਹੀ ਨਹੀਂ ਕਿਸੇ ਨੂੰ ਕੁਛ, ਧਿਆਨ ਹੋਰ ਪਾਸੇ ਹੈ। ਇਸ ਕਰਕੇ ਮੈਨੂੰ ਦੁਖੀ ਹੋ ਕੇ ਲੋਕਾਂ ਦੇ ਕਹਿੰਦੇ ਇੱਥੇ ਆਉਣਾ ਪਿਆ। ਮੈਂ ਅਪੀਲ ਕਰਦਾ ਮਾਨ ਸਾਹਿਬ, ਪੰਜਾਬ ਸਰਕਾਰ ਨੂੰ, ਡੀਸੀ ਸਾਹਿਬ ਨੂੰ ਕਿ ਕਿਰਪਾ ਕਰਕੇ ਡੀਸੀ ਸਾਹਿਬ ਆ ਕੇ ਦੇਖੋ ਮਾਹੌਲ ਇੱਥੇ ਕੀ ਹੈ। ਮੈਂ ਇਹ ਬਣਵਾਇਆ ਸੀ ਉਦੋਂ ਬਤੌਰ ਟੂਰਿਜ਼ਮ ਮਿਨਿਸਟਰ ਪੰਜਾਬ, ਅੱਜ ਰੋੜ ਰਿਹਾ, ਬਹੁਤ ਬੁਰਾ ਹਾਲ ਹੈ। ਮੈਂ ਸਮਝਦਾ ਇਸ ਨੂੰ ਅਜੇ ਵੀ ਸੰਭਾਲਿਆ ਜਾਵੇ ਤਾਂ ਇੱਕ ਬੜੀ ਵੱਡੀ ਦੇਣ ਹੈ ਦਾਸ ਵੱਲੋਂ, ਉਦੋਂ ਸਰਕਾਰ ਕਾਂਗਰਸ ਵੱਲੋਂ, ਅੰਬਿਕਾ ਸੋਨੀ ਵੱਲੋਂ ਇਸ ਇਲਾਕੇ ਨੂੰ, ਜੋ ਕਿ ਐਡਾ ਵੱਡਾ ਕੰਪਲੈਕਸ ਸੀ, ਟੂਰਿਜ਼ਮ ਕੰਪਲੈਕਸ ਸੀ, ਸਾਡਾ ਰੈਸਟੋਰੈਂਟ ਵਧੀਆ ਬਣਿਆ। ਅੱਡਾ ਸ਼ਰਾਬੀਆਂ ਦਾ, ਨਸ਼ੇੜੀਆਂ, ਗੰਦੇ ਕੰਮਾਂ ਦਾ। ਆਹ ਦੇਖੋ, ਆਹ ਕਿਵੇਂ ਵਿਛੇ ਹੋਏ ਬਿਸਤਰੇ, ਆਹ ਦੇਖੋ, ਆਹ ਦੇਖੋ, ਪਰੇ ਪਰੇ ਪਰੇ।
ਸਭ ਗੰਦੇ ਕੰਮ ਇੱਥੇ ਆ ਕੇ ਹੁੰਦੇ ਆ। ਅਫਸੋਸ ਹੈ, ਕਾਹਦੀ ਸਰਕਾਰ ਹੈ, ਕਾਹਦੀ ਕਮੇਟੀ ਹੈ, ਸੁਣਵਾਈ ਕਿਸੇ ਪਾਸੇ ਹੈ ਨਹੀਂ। ਆਹ ਦੇਖੋ, ਆਹ ਸਬੂਤ ਦੇਖੋ, ਸਬੂਤ, ਬੋਤਲਾਂ ਸ਼ਰਾਬ ਦੀਆਂ, ਬੀਅਰ ਦੀਆਂ, ਹੋਰ ਸਮਾਨ ਦੀਆਂ, ਬਿਸਤਰੇ ਵਿਛੇ ਪਏ ਗੰਦ ਪਾਉਣ ਵਾਸਤੇ।
ਅ, ਕੰਗ ਸਾਹਿਬ, ਅ, ਇੱਕ ਪਾਸੇ ਸਰਕਾਰ ਕਹਿੰਦੀ ਕਿ ਨਸ਼ਿਆਂ ਦਾ ਜਿਹੜਾ ਅਸੀਂ ਅ, ਠੱਲ ਪਾਈ ਹੈ ਨਸ਼ਿਆਂ ਨੂੰ, ਤੇ ਤੁਸੀਂ ਦਿਖਾ ਰਹੇ ਹੋ ਤੇ ਕਿ ਕੀ ਇਹ ਸਰਕਾਰ ਨੂੰ ਦਿਖਦਾ ਨਹੀਂ ਹੈਗਾ ਇੱਥੇ?
ਕਿਆ ਮੈਂ ਕਹਾਂ, ਅਫਸੋਸ ਹੈ। ਸਰਕਾਰ ਹੈ ਹੀ ਨਹੀਂ। ਸਰਕਾਰ ਤਾਂ ਗੱਲੀ ਬਾਤੀ ਮੈਂ ਬੜੀ ਟੂਟੀ ਬਣੀ ਸਾਣੀ ਹੈ ਹੀ ਨਹੀਂ।
ਜੀ।
ਕੇਜਰੀਵਾਲ ਸਾਹਿਬ ਵਿਹਲੇ ਦਿੱਲੀ ਹੋ ਕੇ ਇੱਥੇ ਆ ਗਏ ਤੇ ਸੋਧੀ ਨੂੰ ਭੇਜਤਾ।
ਹੂੰ।
ਕਿਉਂ ਕਿ ਸਾਖ ਗਿਰ ਚੁੱਕੀ ਸਰਕਾਰ ਦੀ, ਬਚਾ ਲਈਏ ਬਚਾ ਲਈਏ, ਹੁਣ ਤਾਂ ਉਹ ਲੱਗੇ ਹੋਏ ਹੈ, ਪਰ ਹੁਣ ਕੁਝ ਨਹੀਂ ਪੱਲੇ ਪੈਣਾ। ਦੁਨੀਆ ਬਹੁਤ ਤਰ੍ਹਾਂ ਤਰ੍ਹਾਂ ਕਰ ਰਹੀ, ਹਰ ਪਾਸੇ ਜੰਗਲ ਰਾਜ ਹੈ, ਹਰ ਸਮਾਜ ਦਾ ਵਰਗ ਔਖਾ ਹੈ, ਕਿਸਾਨ, ਮਜ਼ਦੂਰ, ਮੁਲਾਜ਼ਮ, ਕਰਮਚਾਰੀ, ਵਪਾਰੀ ਸਭ ਔਖੇ। ਆ ਵੀ ਵਿੱਚ ਲਿਓ, ਆ ਵੀ ਗਾੜੀ ਲਿਆਓ ਗਾੜੀ।
ਸਤਿ ਸ਼੍ਰੀ ਅਕਾਲ ਜੀ। ਅ, ਕੀ ਕੀ ਮਾਮਲਾ ਜੀ, ਅੱਜ ਤੁਸੀਂ ਇੱਥੇ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਦੇਖੋ, ਮੈਂ ਇਸ ਟਾਈਮ ਖੜ੍ਹਾ ਹਾਂ ਕੁਰਾਲੀ ਸਿਸਵਾਂ ਰੋਡ 'ਤੇ, ਜੋ ਟੂਰਿਜ਼ਮ ਮਹਿਕਮੇ ਵੱਲੋਂ ਦਾਸ ਵੱਲੋਂ ਬਹੁਤ ਦੇਰ ਪਹਿਲਾਂ ਫਾਸਟ ਫੂਡ ਸੈਂਟਰ ਕੰਪਲੈਕਸ ਬਣਾਇਆ ਗਿਆ ਸੀ।
ਹਾਂਜੀ। ਜੀ।
ਇਹਦਾ ਪਿਛੋਕੜ ਇਹ ਹੈ ਕਿ ਉਦੋਂ ਬੀਬੀ ਅੰਬਿਕਾ ਸੋਨੀ ਕੇਂਦਰ ਦੀ ਮੰਤਰੀ ਸੀ ਟੂਰਿਜ਼ਮ ਦੀ, ਮੈਂ ਪੰਜਾਬ ਦਾ ਟੂਰਿਜ਼ਮ ਮਿਨਿਸਟਰ ਸੀ। ਕੇਂਦਰ ਦੀ ਸਕੀਮ ਦੇ ਤਹਿਤ ਫਾਸਟ ਫੂਡ ਸੈਂਟਰ ਦੇ ਤਹਿਤ ਮੈਂ ਪ੍ਰੋਜੈਕਟ ਲੈ ਕੇ ਆਇਆ।
ਜੀ।
ਮੈਂ ਆਪਣੇ ਹਲਕੇ ਦੀ ਤਾਂਘ ਕਰਕੇ, ਜਿਵੇਂ ਮੇਰਾ ਸੁਭਾਅ ਹੈ, ਸਿੰਚਾਈ ਮੰਤਰੀ ਰਿਹਾ, ਡੈਮ ਲਵਾ ਤੇ ਮਾਲ ਮੰਤਰੀ ਬਣਿਆ, ਤਹਿਸੀਲਾਂ ਸਬ ਤਹਿਸੀਲਾਂ ਬਣਵਾਤੀਆਂ, ਮੋਰਿੰਡਾ ਮਾਜਰੀ ਪ੍ਰੋਜੈਕਟ ਮੈਂ ਲੈ ਕੇ ਆਇਆ।
ਹੂੰ।
ਉਦੋਂ ਅਸੀਂ ਦੋ ਹਜ਼ਾਰ ਚਾਰ 'ਚ ਇਹਦਾ ਨੀਂਹ ਪੱਥਰ ਰੱਖਿਆ
ਹੂੰ।
ਅਤੇ ਦੋ ਹਜ਼ਾਰ ਛੇ 'ਚ ਅਸੀਂ ਇਹਦਾ ਉਦਘਾਟਨ ਕੀਤਾ, ਬੀਬੀ ਅੰਬਿਕਾ ਸੋਨੀ ਨੇ, ਮੈਂ ਅਤੇ ਪਵਨ ਬਾਂਸਲ ਸਾਡੇ ਸੀ ਉਦੋਂ ਦੇ ਕੇਂਦਰੀ ਮੰਤਰੀ।
ਹੂੰ।
ਇਹਦਾ ਚਾਵਲਾ ਰੈਸਟੋਰੈਂਟ ਖੁੱਲ੍ਹਿਆ ਇੱਥੇ ਕਾਫੀ ਦੇਰ ਤੋਂ,
ਜੀ।
ਕਮੇਟੀ ਦਾ, ਮਿਊਨਿਸਪਲ ਕਮੇਟੀ ਕੁਰਾਲੀ ਦਾ ਅਤੇ ਟੂਰਿਜ਼ਮ ਡਿਪਾਰਟਮੈਂਟ ਦਾ ਆਪਸ ਕੰਟਰੈਕਟ ਹੈ, ਦੋਨੋਂ ਮਿਲ ਕੇ ਇਸ ਨੂੰ ਠੇਕੇ ਦਿੰਦੇ ਹੈ।
ਹੂੰ। ਜੀ। ਜੀ।
ਤਕਰੀਬਨ ਪੰਜ ਲੱਖ ਰੁਪਈਆ ਸਾਲ ਦਾ ਠੇਕਾ ਇਹਦਾ ਆਉਂਦਾ, ਕਮਾਈ ਹੈ, ਜਿਹਦੇ ਵਿੱਚੋਂ ਕੁਝ ਹਿੱਸਾ ਜਾਂਦਾ ਹੈ ਸਰਕਾਰ ਟੂਰਿਜ਼ਮ ਮਹਿਕਮੇ ਨੂੰ, ਕੁਝ ਹਿੱਸਾ ਜਾਂਦਾ ਹੈ ਕਮੇਟੀ ਨੂੰ।
ਜੀ। ਕਿਵੇਂ? ਜੀ।
ਲੇਕਿਨ ਕੁਝ ਦੇਰ ਤੋਂ ਮੈਨੂੰ ਪਤਾ ਲੱਗਿਆ ਕਿ ਇਹਦਾ ਜੋ ਮਿਆਦ ਸੀ ਠੇਕੇ ਦੀ ਖਤਮ ਹੋ ਗਈ ਹੈ ਚਾਵਲਾ ਦੀ।
ਜੀ। ਹੂੰ।
ਤੇ ਉਸ ਤੋਂ ਬਾਅਦ ਅਬੰਡਨ ਪਿਆ, ਬਿਲਕੁਲ ਖਾਲੀ ਪਿਆ। ਮੈਨੂੰ ਕਈ ਫੋਨ ਗਏ ਆਸ-ਪਾਸ ਦੇ ਗੁਆਂਢੀਆਂ ਦੇ, ਕੰਗ ਸਾਹਿਬ ਆ ਕੇ ਦੇਖੋ, ਬੁਰਾ ਹਾਲ ਹੈ ਇੱਥੇ, ਨਸ਼ੇੜੀ ਦਾ ਅੱਡਾ ਬਣ ਗਿਆ। ਜਿਹੜਾ ਇਹਦਾ ਮੇਨ ਗੇਟ ਸੀ ਉਹ ਲਾਹ ਕੇ ਲੈ ਗਏ ਨਸ਼ੇੜੀ, ਵੇਚਤਾ, ਰੇਲਿੰਗ ਲਾਹ ਕੇ ਲੈ ਗਈ। ਚਾਰੇ ਪਾਸੇ ਇੱਥੇ ਬੁਰਾ ਹਾਲ ਹੈ, ਜੰਗਲ ਬਣਿਆ ਪਿਆ। ਇੱਕ ਏਕੜ ਜ਼ਮੀਨ 'ਚ ਕੁਝ ਬਣਵਾਇਆ ਸੀ ਮੈਂ ਉਦੋਂ, ਉਦੋਂ ਇਹਦੀ ਇੱਕ ਇੱਕ ਕਰੋੜ ਰੁਪਏ ਲਾਗਤ ਆਈ ਸੀ ਮੋਰਿੰਡਾ ਦੀ ਤੇ ਇੱਥੇ ਦੀ। ਅੱਜ ਦੋਨੋਂ ਇੱਕ ਬਹੁਤ ਵੱਡੀ ਜੋ ਸੁਵਿਧਾ ਸੀ ਜਨਤਾ ਦੀ, ਇਲਾਕੇ ਦੀ, ਟੂਰਿਜ਼ਮ ਦੀ, ਰੈਸਟੋਰੈਂਟ ਦੀ, ਆ ਕੇ ਲੋਕ ਛੋਟੇ ਮੋਟੇ ਕਾਰਜ ਕਰਦੇ ਸੀ, ਵਿਆਹ ਸ਼ਾਦੀਆਂ, ਟੀ ਪਾਰਟੀਆਂ, ਬਹੁਤ ਸੋਹਣਾ ਚੱਲਦਾ ਸੀ। ਪਰ ਕਮੇਟੀ ਦੀ ਬਿਲਕੁਲ ਅਣਦੇਖੀ ਕਾਰਨ, ਮਿਊਨਿਸਪਲ ਕਮੇਟੀ ਕੁਰਾਲੀ ਦੀ ਅਣਗੌਲਿਆਂ ਕਾਰਨ ਇਹ ਅੱਜ ਇਮਾਰਤ, ਕਰੋੜਾਂ ਦੀ ਇਮਾਰਤ ਖੰਡਰ ਬਣਦੀ ਜਾ ਰਹੀ ਹੈ। ਇੱਥੇ ਦੁਰਵਰਤੋਂ ਹੋ ਰਹੀ ਹੈ, ਨਸ਼ੇੜੀ ਦਾ ਅੱਡਾ ਬਣ ਗਿਆ ਇੱਥੇ ਆ ਕੇ। ਰਾਤ ਨੂੰ ਸਭ ਚੰਗੇ ਮਾੜੇ ਕੰਮ ਇੱਥੇ ਹੁੰਦੇ ਆ। ਮੈਨੂੰ ਇਲਾਕਾ ਨਿਵਾਸੀ ਨੇ, ਕੰਗ ਸਾਹਿਬ ਇਹ ਮੁੱਦਾ ਚੁੱਕੋ, ਆ ਕੇ ਹਾਈਲਾਈਟ ਕਰੋ, ਤੇ ਅੱਜ ਤੁਹਾਡਾ ਤਾਲਮੇਲ ਹੋ ਕੇ ਆਪਾਂ ਇੱਥੇ ਪਹੁੰਚੇ ਹਾਂ। ਬਹੁਤ ਮੇਰੇ ਵਾਸਤੇ ਅਫਸੋਸ, ਦੁਖੀ ਦੀ ਗੱਲ ਹੈ ਕਿ ਜੋ ਮਾਲੀ ਬੂਟਾ ਲਾਉਂਦਾ, ਜੇ ਬੂਟਾ ਉਜੜ ਜੇ ਤਾਂ ਉਹਨੂੰ ਬੜਾ ਦੁੱਖ ਹੁੰਦਾ।
ਜਿਹੜੀ ਆਮ ਆਦਮੀ ਪਾਰਟੀ ਹੈ ਜੀ, ਉਹ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੀ ਹੈ ਤੇ ਤੁਸੀਂ ਕਹਿੰਦੇ ਵੀ ਇੱਥੇ ਜਿਹੜਾ ਰੈਸਟੋਰੈਂਟ ਆ ਉਹ ਖੰਡਰ ਬਣ ਚੁੱਕਿਆ, ਉਹ ਇਹਨਾਂ ਤੁਹਾਨੂੰ ਕੀ ਲੱਗਦਾ ਕਿਉਂ ਧਿਆਨ ਨਹੀਂ ਦੇ ਰਹੇ?
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਕਿ ਇਹ ਆਮ ਆਦਮੀ ਪਾਰਟੀ ਸਰਕਾਰ ਟੂਰਿਜ਼ਮ ਮਹਿਕਮੇ ਦੀ ਦੇਖ ਰੇਖ ਥੱਲੇ ਪ੍ਰੋਜੈਕਟ ਸਾਰਾ ਚੱਲਣਾ ਚਾਹੀਦਾ ਸੀ, ਤਾਲਮੇਲ ਕਰਕੇ ਮਿਊਨਿਸਪਲ ਕਮੇਟੀ ਕੁਰਾਲੀ ਨਾਲ। ਲੇਕਿਨ ਕਿਸੇ ਨੂੰ ਪਤਾ ਹੀ ਨਹੀਂ ਹੈ, ਨਾ ਸਰਕਾਰ 'ਚ, ਨਾ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਜੰਗਲ ਰਾਜ ਹੈ, ਨਾ ਕਮੇਟੀ ਹੈ ਤੇ ਕੁਝ ਹੋ ਰਿਹਾ। ਜਿੰਨੇ ਮੈਂ ਪਾਰਕ ਬਣਵਾਏ ਸੀ, ਸਵਾਮੀ ਜੀ ਪਾਰਕ, ਗੁਰੂ ਨਾਨਕ ਪਾਰਕ, ਮੈਂ ਕਿਸ ਕਿਸ ਨਾਮ, ਧੀਮਾਨ ਪਾਰਕ, ਰੋਲ ਰਹੇ ਨੇ ਸਭ ਅੱਜ। ਸਭ ਬੂਟੇ ਸੁੱਕ ਗਏ ਆ, ਬੁਰਾ ਹਾਲ ਹੈ। ਬਾਂਕੇ ਦਿਹਾੜੇ ਸੀਵਰੇਜ ਦਾ ਬੁਰਾ ਹਾਲ ਹੈ, ਵਿਕਾਸ ਨਹੀਂ ਹੋ ਰਿਹਾ। ਮੈਂ ਬੜਾ ਹੈਰਾਨ ਪਰੇਸ਼ਾਨ ਹਾਂ, ਸਾਰਾ ਸ਼ਹਿਰ ਬੋਲਦਾ ਨਹੀਂ, ਪਰ ਮੇਰੇ ਨਾਲ ਲੋਕਾਂ ਨੂੰ ਪਿਆਰ ਹੈ, ਮੁਹੱਬਤ ਹੈ, ਦਿਲ ਦੀ ਗੱਲ ਦੱਸਦੇ ਹੈ। ਮੈਨੂੰ ਖਾਸ ਤੌਰ 'ਤੇ ਕਿਹਾ, ਕੰਗ ਸਾਹਿਬ ਤੁਸੀਂ ਆ ਕੇ ਮੁੱਦਾ ਚੁੱਕੋ, ਇੰਨੀ ਸੋਹਣੀ ਵੱਡੀ ਇਮਾਰਤ ਉਜੜ ਰਹੀ ਹੈ, ਖਰਾਬ ਹੋ ਰਹੀ ਹੈ, ਇਸੇ ਦੁਬਾਰਾ ਖੋਲ੍ਹੋ। ਇਹ ਬੜੀ ਵੱਡੀ ਸੁਵਿਧਾ ਸੀ ਲੋਕਾਂ ਵਾਸਤੇ, ਐਡੀ ਪ੍ਰਾਈਮ ਪਲੇਸ ਹੈ ਇਹ ਟੂਰਿਜ਼ਮ ਵਾਸਤੇ, ਐਡਾ ਵੱਡਾ ਲਾਨ ਹੈ ਬਣਿਆ ਹੋਇਆ, ਵੱਡੇ ਹਾਲ ਅੰਦਰ ਬਣੇ ਹੈ, ਰਸੋਈ ਬਣੀ ਹੈ, ਕਿਚਨ ਬਣੇ ਹੈ, ਬਾਹਰ ਨੂੰ ਬਣਿਆ ਹੋਇਆ। ਪਰ ਕਮੇਟੀ ਐਸੀ, ਮੈਂ ਨਲਾਇਕ ਕਹਾਂਗਾ ਮੈਂ ਤਾਂ, ਸੱਚੀ ਗੱਲ ਹੈ। ਈਓ ਸਾਹਿਬ ਕਰਦੇ ਕੀ ਹੈ ਇੱਥੇ? ਤੁਸੀਂ ਇੱਥੇ ਲੱਗੇ ਹੋ। ਪਹਿਲਾਂ ਚੋਰੀ ਹੋ ਗਈ ਸਾਡੀ ਕਮਿਊਨਿਟੀ ਸੈਂਟਰ ਜਾ ਕੇ ਦੇਖੋ, ਟੂਟੀਆਂ ਲਾਹ ਕੇ ਲੈ ਗਏ ਕੁਝ ਦੇਰ ਪਹਿਲਾਂ। ਕਮਿਊਨਿਟੀ ਸੈਂਟਰ ਦੇ ਨਾਲ ਜੋ ਕਮੇਟੀ ਦਫ਼ਤਰ ਬਣੇ ਮਿਊਨਿਸਪਲ ਕਮੇਟੀ ਦੇ, ਹੁਣ ਇੱਥੇ ਬੁਰਾ ਹਾਲ ਹੋ ਗਿਆ, ਚੋਰੀ ਹੋ ਰਹੀ, ਨਸ਼ੇੜੀ ਲਿਆ ਰਹੇ, ਬਹੁਤ ਬੁਰਾ ਹਾਲ ਹੈ, ਦੁਖਦਾਈ ਹੈ। ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਹੋਸ਼ ਵਿੱਚ ਆਓ, ਰੱਬ ਦੇ ਵਾਸਤੇ ਇਹ ਪ੍ਰੋਜੈਕਟ ਬਚਾਓ। ਟੂਰਿਜ਼ਮ ਮਹਿਕਮੇ ਨੂੰ, ਖਾਸ ਤੌਰ ਡਾਇਰੈਕਟਰ ਸਾਹਿਬ ਨੂੰ, ਐਮ ਡੀ ਸਾਹਿਬ ਨੂੰ ਮੈਂ ਕਈ ਵਾਰ ਕਿਹਾ ਕਿ ਗੌਰ ਕਰੋ, ਇਹਦਾ ਆਕਸ਼ਨ ਕਰੋ ਦੁਬਾਰਾ, ਜੇ ਠੇਕਾ ਖਤਮ ਹੋ ਗਿਆ, ਕੋਈ ਹੈ ਹੀ ਨਹੀਂ, ਕਿਉਂਕਿ ਕਿਸੇ ਪਾਸੇ ਕੋਈ ਹੈ ਨਹੀਂ ਹਿਸਾਬ ਕਿਤਾਬ, ਸਿਸਟਮ ਕੋਈ ਹੈ ਹੀ ਨਹੀਂ। ਸਭ ਸਾਰੀ ਸਰਕਾਰ ਦੇ ਨੁਮਾਇੰਦੇ ਸੱਜੇ ਖੱਬੇ ਲੋਕ ਕਹਿੰਦੇ ਆ ਬਾਰ-ਬਾਰ ਕਿ ਇੱਕੋ ਜਿਹੇ ਪੈਸੇ ਇਕੱਠੇ ਕਰ ਲਓ, ਮੁੜ ਕੇ ਅਸੀਂ ਸਰਕਾਰ ਸਾਡੀ ਬਣਨੀ ਕਿ ਨਹੀਂ ਬਣਨੀ। ਮੈਨੂੰ ਬੜਾ ਅਫਸੋਸ ਹੈ, ਬੜਾ ਮੈਂ ਦੁਖੀ ਹਾਂ ਇਸ ਗੱਲ ਤੋਂ ਔਰ ਵਾਕਈ ਮੈਨੂੰ ਰੋਣਾ ਆ ਰਿਹਾ ਆ ਦੇਖ ਕੇ। ਦੇਖੋ ਸਾਰਾ ਕੀ ਇੰਨਾ ਸੋਹਣਾ ਪ੍ਰੋਜੈਕਟ ਹਾਲ ਕਰਿਆ ਪਿਆ ਸਾਰੇ ਪਾਸੇ, ਕਿੱਡੀ ਵੱਡੀ ਸੋਹਣੀ ਇਮਾਰਤ ਹੈ, ਦੇਖੋ ਦੇਖੋ ਸਹੀ, ਸਾਰੀ ਰੁਲ ਰਹੀ ਹੈ, ਬੁਰਾ ਹਾਲ ਹੋਇਆ ਪਿਆ।
ਠੀਕ ਹੈ ਜੀ, ਮੈਂ ਧੰਨਵਾਦ।